ਡਾਕਟਰ ਇਕਬਾਲ ਸਿੰਘ ਸਕਰੌਦੀ ਦੀ ਕਹਾਣੀ ਸਫ਼ੈਦ ਖ਼ੂਨ। ਅੱਜ ਫਿਰ ਗੋਪਾਲ ਸਿੰਘ ਬਾਅਦ ਦੁਪਹਿਰ 2:30 ਵਜੇ ਹੀ ਪਾਰਕ ਵਿੱਚ ਆ ਗਿਆ ਸੀ। ਜਿਉਂ ਹੀ ਉਸ ਦੀ ਨਜ਼ਰ ਦੂਰ ਧੁੱਪੇ ਬੈਂਚ ਤੇ ਬੈਠੇ ਹੇਮਰਾਜ ਗੋਇਲ ਤੇ ਪਈ, ਉਸ ਦੇ ਚਿਹਰੇ ਉੱਤੇ ਸਹਿਜ ਸੁਭਾਅ ਹੀ ਮੁਸਕਰਾਹਟ ਆ ਗਈ। ਉਹ ਸਹਿਜ ਸੁਭਾਅ ਆਪਣੀ ਚਾਲੇ ਤੁਰਦਾ ਉਸ ਕੋਲ ਅੱਪੜ ਗਿਆ। ਉਸ ਵੱਲੋਂ ਫਤਿਹ ਬੁਲਾਉਣ ਤੋਂ ਪਹਿਲਾਂ ਹੀ ਗੋਇਲ ਨੇ ਮੁਸਕਰਾਉਂਦਿਆਂ ਉਸ ਨੂੰ ਹੱਥ ਜੋੜ ਕੇ ਨਮਸਕਾਰ ਕਰਦਿਆਂ ਕਿਹਾ, ਸਰਦਾਰ ਸਾਹਿਬ ਨਮਸਕਾਰ, ਆਜੋ ਆਜੋ, ਮੈਂ ਬੈਠਾ ਤੁਹਾਡੀ ਉਡੀਕ ਕਰ ਰਿਹਾ ਸੀ। ਨਮਸਕਾਰ ਦਾ ਉੱਤਰ ਦਿੰਦਿਆਂ ਉਸਨੇ ਪੁੱਛਿਆ, ਸੇਠ ਅਜੇ ਤਾਂ 2:30 ਵਜੇ ਨੇ, ਇੰਨੀ ਜਲਦੀ ਤੂੰ ਮੇਰੀ ਕਿਹੜੀ ਗੱਲੋਂ ਉਡੀਕ ਕਰ ਰਿਹਾ ਸੀ? ਤੈਨੂੰ ਤਾਂ ਪਤਾ ਹੈ ਕਿ ਮੈਂ ਤਾਂ ਸ਼ਾਮ 5 ਵਜੇ ਤੋਂ ਪਹਿਲਾਂ ਪਾਰਕ ਵਿੱਚ ਹੀ ਨਹੀਂ ਆਉਂਦਾ। ਪਤਾ ਹੈ ਮੈਨੂੰ, ਸਭ ਪਤਾ ਸਰਦਾਰ ਸਾਹਿਬ, ਪਰ ਜਦੋਂ ਤੇਰੇ ਗੋਇਲ ਦਾ ਤੀਜਾ ਨੇਤਰ ਖੁੱਲਦਾ ਤਾਂ ਮੈਨੂੰ ਸਭ ਗਿਆਤ ਹੋ ਜਾਂਦਾ ਇਹ ਸਰਦਾਰ ਸਾਹਿਬ ਮੈਨੂੰ ਯਾਦ ਕਰਦੇ ਪਏ ਆ। ਉਸਨੇ ਹੱਸਦਿਆਂ ਕਿਹਾ, ਓ ਸੇਠਾ, ਇਸੇ ਨੂੰ ਤਾਂ ਕਹਿੰਦੇ ਆ ਕਿ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਬੈਂਚ 'ਤੇ ਆਪਣੇ ਨਾਲ ਬੈਠੇ ਬਚਪਨ ਦੇ ਯਾਰ ਗੋਪਾਲ ਦਾ ਇੱਕ ਹੱਥ ਆਪਣੇ ਦੋਵਾਂ ਹੱਥਾਂ ਵਿੱਚ ਘੁੱਟਦਿਆਂ ਉਹ ਬੋਲਿਆ, ਆ ਸਰਦਾਰਾ ਕੀ ਗੱਲ ਐ, ਅੱਜ ਆਪਣੇ ਗੋਇਲ ਨੂੰ ਨਾ ਤੂੰ ਕੋਈ ਮਜ਼ਾਕ ਕੀਤਾ, ਨਾ ਹੱਸ ਕੇ ਬੁਲਾਇਆ ਤੇ ਨਾ ਹੀ ਤੇਰੇ ਚਿਹਰੇ 'ਤੇ ਕੋਈ ਰੌਣਕ। ਉਹ ਪਤਾ ਤਾਂ ਲੱਗੇ ਇਹ ਗੱਲ ਕੀ ਬਣੀ। ਉਹ ਕੀ ਦੱਸਾਂ ਸੇਠ, ਕਦੇ ਕਦੇ ਮਨ ਬੜੇ ਗੋਤਿਆਂ ਵਿੱਚ ਪੈ ਜਾਂਦਾ। ਤੈਨੂੰ ਮੇਰੇ ਦੋਵੇਂ ਮੁੰਡਿਆਂ ਦਾ ਤਾਂ ਪਤਾ ਹੀ ਆ, ਇੱਕ ਕੈਨੇਡਾ ਜਾ ਬੈਠਾ ਹੈ, ਦੂਜਾ ਅਮਰੀਕਾ। ਚਲੋ ਬੱਚਿਆਂ ਨੇ ਤਾਂ ਜਿੱਥੋਂ ਦਾ ਚੋਗ ਚੁਗਣਾ ਉੱਥੇ ਜਾਣਾ ਹੀ ਹੋਇਆ। ਆਖਰ ਆਪਾਂ ਵੀ ਤਾਂ ਆਪਣੇ ਰਿਜ਼ਕ ਦੀ ਭਾਲ ਵਿੱਚ 50 ਸਾਲ ਪਹਿਲਾਂ ਆਪਣਾ ਪਿੰਡ ਛੱਡਿਆ ਸੀ। ਗੋਪਾਲ ਨੇ ਆਪਣਾ ਢਿੱਡ ਫਰੋਲਿਆ। ਸਰਦਾਰ ਸਾਹਿਬ ਕੀ ਗੱਲਾਂ ਕਰਦੇ ਹੋ ਅੱਜ? ਤੂੰ ਹੀ ਤਾਂ ਮੈਨੂੰ ਕਹਿੰਦਾ ਹੁੰਦਾ ਸੀ ਕਿ ਜਦੋਂ ਤੱਕ ਬੰਦੇ ਦੇ ਹੱਥ ਪੈਰ ਚੱਲਦੇ ਆ ਉਹਨੂੰ ਕਦੇ ਵਿਹਲਾ ਨਹੀਂ ਬੈਠਣਾ ਚਾਹੀਦਾ। ਵੋਟਾਂ ਨੇ ਤਾਂ ਆਖਰ ਆਪਣੇ ਆਲ੍ਹਣਿਓਂ ਇੱਕ ਨਾ ਇੱਕ ਦਿਨ ਨਿਕਲਣਾ ਹੀ ਹੁੰਦਾ ਆ। ਹੁਣ ਤਾਂ ਸਾਰਾ ਪੰਜਾਬ ਹੀ ਵਿਦੇਸ਼ੀ ਵਸਣ ਨੂੰ ਉਮੜਿਆ ਪਿਆ। ਤੇਰੇ ਨਾਲ ਦੱਸ ਕਿਹੜੀ ਜੱਗੋਂ ਤੇਰਵੀਂ ਹੋਈ ਆ, ਐਵੇਂ ਮਨ ਉਦਾਸ ਕਰੀ ਬੈਠਾ। ਗੋਇਲ ਨੇ ਉਸ ਨੂੰ ਅਸਲੀਅਤ ਦਾ ਸ਼ੀਸ਼ਾ ਵਿਖਾਇਆ। ਗੋਪਾਲ ਨੇ ਖੰਗੂਰਾ ਮਾਰ ਕੇ ਆਪਣਾ ਗਲਾ ਸਾਫ਼ ਕਰਦਿਆਂ ਆਖਿਆ, ਨਹੀਂ ਸੇਠ, ਉਹ ਗੱਲ ਇਹ ਨਹੀਂ ਯਾਰ, ਬੱਚੇ ਪਰਦੇਸੀ ਕਿਉਂ ਜਾ ਵਸੇ? ਉਹਨਾਂ ਦੋਵਾਂ ਨੂੰ ਤਾਂ ਮੈਂ ਖੁਸ਼ੀ-ਖੁਸ਼ੀ ਆਪਣੇ ਹੱਥੀਂ ਵਿਦਾ ਕੀਤਾ ਹੈ। ਦੁੱਖ ਤਾਂ ਇਸ ਗੱਲ ਦਾ ਹੈ ਕਿ ਜਿਹੜੇ ਭਤੀਜੇ ਭਤੀਜੀ ਨੂੰ ਗੋਦੀ ਚੁੱਕ ਚੁੱਕ ਖੜਾਇਆ ਸੀ, ਆ ਨਿੱਕੀਆਂ ਨਿੱਕੀਆਂ ਬੁਰਕੀਆਂ ਮੂੰਹ ਵਿੱਚ ਪਾ ਕੇ ਪਾਲਿਆ ਸੀ, ਪਤਾ ਨਹੀਂ ਕਿੰਨੀ ਕੁ ਵਾਰ ਮੇਰੇ ਡਿਊਟੀ 'ਤੇ ਜਾਣ ਤੋਂ ਪਹਿਲਾਂ ਮੇਰੇ ਕੱਪੜਿਆਂ 'ਤੇ ਜਿਨ੍ਹਾਂ ਪਿਸ਼ਾਬ ਕੀਤਾ ਸੀ, ਜਿਨ੍ਹਾਂ ਦਾ ਮੱਥਾ ਮਾੜਾ ਜਿਹਾ ਵੀ ਕੋਸਾ ਹੋ ਜਾਂਦਾ ਤਾਂ ਮੈਂ ਅੱਧੀ ਅੱਧੀ ਰਾਤੀ ਡਾਕਟਰ ਦਾ ਬੂਹਾ ਜਾ ਖੜਕਾਉਂਦਾ ਸੀ। ਆ ਜਿਨ੍ਹਾਂ ਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ, ਪੜ੍ਹਾਇਆ ਲਿਖਾਇਆ, ਪੈਰਾਂ 'ਤੇ ਖੜ੍ਹੇ ਕੀਤਾ, ਉਹੀ ਭਤੀਜਾ ਭਤੀਜੀ ਮੇਰੇ ਮਰਨ 'ਤੇ ਮੇਰੇ ਘਰ 'ਤੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠੇ ਆ। ਅੱਛਾ, ਇਹ ਤਾਂ ਬਹੁਤ ਮਾੜੀ ਗੱਲ।
ਪਰ ਪਤਾ ਵੀ ਤਾਂ ਲੱਗੇ ਕਿ ਉਹਨਾਂ ਨੇ ਤੈਨੂੰ ਕੀ ਕਿਹਾ ਹੈ। ਗੋਇਲ ਨੇ ਥੋੜ੍ਹਾ ਗੰਭੀਰ ਹੁੰਦਿਆਂ ਪੁੱਛਿਆ। ਓ ਸੇਠਾ, ਤੈਨੂੰ ਤਾਂ ਪਤਾ ਹੈ ਕਿ ਮੈਂ ਕਦੇ ਕਦਾਈਂ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਆਂਢੀਆਂ ਗੁਆਂਢੀਆਂ ਨੂੰ ਫੋਨ ਕਰ ਲੈਂਦਾ। ਅੱਜ ਐਤਵਾਰ ਹੋਣ ਕਰਕੇ ਮੈਂ ਮਾਸਟਰ ਲੱਗੇ ਆਪਣੇ ਭਤੀਜੇ ਨੂੰ ਦੁਪਹਿਰੇ ਫੋਨ ਕਰਕੇ ਆ ਸਾਰੇ ਟੱਬਰ ਦੀ ਸੁੱਖ ਸਾਂਦ ਦਾ ਪਤਾ ਸੱਤਾ ਲੈ ਲਿਆ। ਉਹ ਮੈਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ ਹੋਣ ਕਰਕੇ ਮੈਂ ਫੋਨ ਦਾ ਮਾਈਕ ਔਨ ਕਰ ਲੈਂਦਾ। ਅੱਜ ਆ ਸਾਰੀ ਗੱਲਬਾਤ ਕਰਕੇ ਮੈਂ ਓਕੇ ਕਹਿ ਕੇ ਨਾ ਆਪਣੇ ਵੱਲੋਂ ਤਾਂ ਫੋਨ ਬੰਦ ਕਰ ਦਿੱਤਾ ਸੀ, ਪਰ ਅਸਲ ਵਿੱਚ ਮੈਥੋਂ ਫੋਨ ਬੰਦ ਹੀ ਨਹੀਂ ਸੀ ਹੋਇਆ। ਫੋਨ ਰੱਖ ਕੇ ਮੈਂ ਵਾਸ਼ਰੂਮ ਚਲਾ ਗਿਆ। 2 ਮਿੰਟ ਬਾਅਦ ਜਦੋਂ ਮੈਂ ਵਾਸ਼ਰੂਮ ਵਿੱਚੋਂ ਬਾਹਰ ਨਿਕਲਿਆ ਤਾਂ ਮੇਰੇ ਫੋਨ 'ਤੇ ਮੇਰੇ ਭਤੀਜੇ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਉਹ ਆਪਣੀ ਪਤਨੀ ਨੂੰ ਕਹਿ ਰਿਹਾ ਸੀ ਕਿ ਗੋਪਾਲ ਚਾਚੇ ਨੇ ਤਾਂ ਹੁਣ ਬਹੁਤਾ ਚਿਰ ਨਹੀਂ ਕੱਟਣਾ। ਚਾਚੇ ਦੇ ਦੋਵੇਂ ਮੁੰਡੇ ਤਾਂ ਵਿਦੇਸ਼ ਜਾ ਵਸੇ ਨੇ। ਹੁਣ ਪਿੱਛੋਂ ਚਾਚੇ ਦੀ ਮਹਿਲ ਵਰਗੀ ਕੋਠੀ ਆਪਾਂ ਹੀ ਮੱਲਣੀ ਆ। ਗੋਇਲ, ਭਾਵੇਂ ਮੈਂ ਤਾਂ ਆਪਣੀ ਖੁਸ਼ੀ ਨਾਲ ਹੀ ਆਪਣੀ ਕੋਠੀ, ਕਾਰ, ਗਹਿਣਾ ਗੱਟਾ ਆਪਣੇ ਭਤੀਜੇ ਭਤੀਜੀ ਨੂੰ ਹੀ ਦੇ ਦੇਣਾ ਸੀ, ਪਰ ਭਤੀਜੇ ਦਾ ਮੇਰੇ ਲਈ ਅਜਿਹਾ ਸੋਚਣਾ ਮੇਰੇ ਦਿਲ 'ਤੇ ਆਰੀ ਵਾਂਗੂ ਫਿਰ ਗਿਆ। ਬਸ ਇਸੇ ਗੱਲ ਦਾ ਭਾਰ ਲੈ ਕੇ ਮੈਂ ਅੱਜ ਦੁਪਹਿਰੇ ਸੁੱਤਾ ਨਹੀਂ, ਆਪਣੀ ਖੁੰਡੀ ਫੜ ਪਾਰਕ ਵੱਲ ਨੂੰ ਤੁਰ ਆਇਆ। ਗੋਇਲ ਨੇ ਉਸ ਨੂੰ ਆਪਣੀ ਬੁੱਕਲ ਵਿੱਚ ਘੁੱਟਦਿਆਂ ਕਿਹਾ, ਓਏ ਸਰਦਾਰਾ, ਤੂੰ ਆਪਣੇ ਭਤੀਜੇ ਦੇ ਮੂੰਹੋਂ ਸੁਣੀ ਗੱਲ ਨੂੰ ਦਿਲ ਨਾਲ ਲਾ ਗਿਆ। ਇੱਥੇ ਤਾਂ ਹੁਣ ਸਕੇ ਭੈਣ ਭਰਾਵਾਂ, ਧੀਆਂ ਪੁੱਤਰਾਂ ਦਾ ਖੂਨ ਸਫੈਦ ਹੋ ਚੁੱਕਾ। ਕਿਹਦੀ ਕਿਹਦੀ ਗੱਲ ਨੂੰ ਦਿਲ ਨਾਲ ਲਾਵਾਂਗੇ? ਹੁਣ ਤਾਂ ਆਪਾਂ 4 ਦਿਨ ਨਹੀਂ ਜੀ ਸਕਦੇ। ਚੱਲ ਆ ਹੁਣ ਦੋਵੇਂ ਜੁੰਡੀ ਦੇ ਯਾਰ ਹੱਸ ਖੇਡ ਕੇ ਸੈਰ ਕਰੀਏ, ਸਾਰੀਆਂ ਨਕਾਰਾਤਮਕ ਗੱਲਾਂ ਨੂੰ ਆਪਣੇ ਮਨਾਂ 'ਚੋਂ ਵਿਸਾਰੀਏ। ਉਹ ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਹਲਕੇ ਮਨ ਨਾਲ ਸੈਰ ਕਰਨ ਲਈ ਟਰੈਕ ਵਿੱਚ ਪੈ ਗਏ।